ਦਰਸ਼ਕ ਦੇਖ ਰਹੇ ਹੋ ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਮੋਗਾ ਜ਼ਿਲ੍ਹੇ ਵਿੱਚ ਬਾਘਾਪੁਰਾਣਾ ਪੈਂਦਾ, ਜਿੱਥੇ ਪਹਿਲਾਂ ਇੱਕ ਬ੍ਰਾਂਡ ਚੱਲਦਾ ਸੀਗਾ, ਹੁਣ ਉਹ ਬ੍ਰਾਂਡ ਚੇਂਜ ਹੋ ਕੇ ਇਸ ਟਾਈਮ ਡਿਵਾਈਨ ਦਸਤਾਰ ਬ੍ਰਾਂਡ ਬਣ ਚੁੱਕਿਆ ਹੈਗਾ। ਤੇ ਤੁਹਾਨੂੰ ਮੈਂ ਮੋਗਾ ਰੋਡ ਤੇ ਲੈ ਕੇ ਆਇਆ, ਜਿੱਥੇ ਮੇਨ ਹੈੱਡ ਆਫਿਸ ਹੈਗਾ ਡਿਵਾਈਨ ਵਾਲਿਆਂ ਦਾ। ਤੁਸੀਂ ਤਸਵੀਰਾਂ ਵੇਖ ਸਕਦੇ ਹੋ ਇਸ ਟਾਈਮ। ਇਹ ਤਸਵੀਰਾਂ ਦੇ ਵਿੱਚ ਜਿੱਥੇ ਵੱਡੀ ਗਿਣਤੀ ਵਿੱਚ ਜਿਹੜੇ ਲੋਕ ਇੱਥੇ ਖੜੇ ਹੈਗੇ ਆ, ਉਹਨਾਂ ਦਾ ਜਿਹੜਾ ਸਟਾਫ ਵੀ ਖੜਾ ਹੈਗਾ ਤੇ ਤਸਵੀਰਾਂ ਵੀ ਤੁਸੀਂ ਲਗਾਤਾਰ ਵੇਖ ਰਹੇ ਹੋ।
ਆਏ ਚਲੋ, ਇੱਧਰ ਦੀ ਆਏ ਚਲੋ।
ਅੱਜ ਡਿਵਾਈਨ ਦਸਤਾਰ ਦਾ ਜਿਹੜਾ ਓਪਨਿੰਗ ਹੋਈ ਹੈ ਤੇ ਉਸ ਓਪਨਿੰਗ ਲੈ ਕੇ ਜਿੱਥੇ ਮਤਲਬ ਇਹ ਡਿਵਾਈਨ ਵਾਲਿਆਂ ਵੱਲੋਂ ਇੱਕ ਚੰਗਾ ਕੰਮ ਵੀ ਕੀਤਾ ਗਿਆ। ਉਹ ਚੰਗਾ ਕੰਮ ਕੀ ਹੈਗਾ ਕਿ ਜਿੱਥੇ ਸਾਡੇ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਆ, ਹੜ੍ਹ ਪੀੜਤਾਂ ਲਈ ਵਿਸ਼ੇਸ਼ ਤੌਰ ਤੇ ਉਹਨਾਂ ਵੱਲੋਂ ਰਾਸ਼ਨ ਵੀ ਜਿਹੜਾ ਗੱਡੀਆਂ ਦੇ ਵਿੱਚ ਭੇਜਿਆ ਜਾ ਰਿਹਾ, ਜਿਹਦੀਆਂ ਤਸਵੀਰਾਂ ਲਗਾਤਾਰ ਤੁਸੀਂ ਦੇਖ ਰਹੇ ਹੋ, ਕਿਉਂਕਿ ਇਸ ਰਾਸ਼ਨ ਨੂੰ ਪਹੁੰਚਾਉਣ ਵਾਸਤੇ ਡੀਐਸਪੀ ਸਰਦਾਰ ਦਲਵੀਰ ਸਿੰਘ ਨੇ ਵਿਸ਼ੇਸ਼ ਤੌਰ ਤੇ ਝੰਡੀ ਵੀ ਦਿੱਤੀ, ਜਿੱਥੇ ਡਿਵਾਈਨ ਦਸਤਾਰ ਵਾਲੇ ਜਿਹੜੇ ਹੈਗੇ ਆ, ਉਹਨਾਂ ਦਾ ਪੂਰਾ ਪਰਿਵਾਰ ਬੈਠਾ ਹੈਗਾ, ਪਰਿਵਾਰ ਨਾਲ ਖੜਾ ਹੈਗਾ ਤੇ ਇਹਨਾਂ ਵੱਲੋਂ ਇਹ ਚੰਗਾ ਕੰਮ ਦੀ ਜਿਹੜੀ ਸ਼ੁਰੂਆਤ ਅੱਜ ਕੀਤੀ ਗਈ ਹੈਗੀ ਆ।
ਚਲੋ ਠੀਕ ਹੈ ਬਾਈ ਜੀ। ਚਲੋ ਚਲੋ ਦਵਾ ਜਲਦੀ ਜਲਦੀ ਚਲੋ ਟੈਂਕੂ ਵੀਰੇ, ਟੈਂਕੂ ਚਲੋ, ਟੈਂਕੂ ਚਲੋ, ਟੈਂਕੂ ਚਲੋ, ਟੈਂਕੂ ਚਲੋ। ਹਾਂ ਬਾਈ, ਹਾਂ ਆ ਜਾਓ ਜੀ, ਆ ਜਾਓ, ਆ ਜਾਓ, ਬਸ ਅਗਲੇ ਚਲੋ।
ਉਸ ਦੇ ਨਾਲ ਨਾਲ ਕੇਕ ਕੱਟ ਕੇ ਡਿਵਾਈਨ ਦਸਤਾਰ ਦਾ ਜਿਹੜਾ ਇੱਕ ਸ਼ੁਭ ਮੂਹਰਤ ਵੀ ਕੀਤਾ ਗਿਆ ਹੈਗਾ ਤੇ ਉਹ ਤਸਵੀਰਾਂ ਵੀ ਤੁਸੀਂ ਨਾਲ ਦੇ ਨਾਲ ਵੇਖ ਰਹੇ ਆ।
ਓਕੇ ਬਾਈ ਜੀ, ਬੱਲੇ ਬੱਲੇ। ਚਲੋ ਜੀ ਪਵਨ ਜੀ, ਪ੍ਰਧਾਨ ਜੀ ਆ ਜਾਓ।
ਤੇ ਅਸੀਂ ਇਸ ਸੰਬੰਧ ਦੇ ਵਿੱਚ ਜਿਹੜੇ ਡਿਵਾਈਨ ਦਸਤਾਰ ਦੇ ਜਿਹੜੇ ਮੇਨ ਸੰਚਾਲਕ ਹੈਗੇ ਆ, ਉਹਨਾਂ ਨਾਲ ਵੀ ਇਹੀ ਗੱਲਬਾਤ ਕਰਾਂਗੇ, ਉਹਨਾਂ ਤੋਂ ਵੀ ਪੁੱਛਾਂਗੇ ਤੇ ਉਸ ਦੇ ਨਾਲ ਨਾਲ ਅਸੀਂ ਡੀਐਸਪੀ ਸਰਦਾਰ ਦਲਵੀਰ ਸਿੰਘ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ, ਕਿਉਂਕਿ ਅੱਜ ਜਿਹੜਾ ਜਿੱਥੇ ਇਹਨਾਂ ਨੇ ਸ਼ੁਭ ਮਹੂਰਤ ਕੀਤਾ, ਉਹਦੇ ਨਾਲ ਨਾਲ ਪੀੜਤਾਂ ਵਾਸਤੇ ਜਿਹੜਾ ਰਾਸ਼ਨ ਦਾ ਵੀ ਪ੍ਰਬੰਧ ਕਰਕੇ ਉਹ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਜਿਹੜਾ ਅੱਜ ਭੇਜਿਆ ਜਾਣਾ।
ਠੀਕ ਹੈ ਜੀ। ਚਲੋ ਰਜਿੰਦਰ ਵੀਰੇ, ਰੁਕ ਜਾ ਹੁਣ ਭਰਾਵਾ, ਰੁਕ ਜਾ, ਰੁਕ ਜਾ। ਹਾਂਜੀ ਠੀਕ ਹੈ ਜੀ, ਠੀਕ ਹੈ ਜੀ।
ਤੁਸੀਂ ਤਸਵੀਰਾਂ ਵੇਖੋ ਇੱਕ ਵਾਰ।
ਓਏ ਆ ਜਾਓ,
ਇਹਦੇ ਸੰਬੰਧ ਵਿੱਚ ਅਸੀਂ ਗੌਰਵ ਜੀ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਸਰਦਾਰ ਦਲਵੀਰ ਸਿੰਘ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ, ਉਹਨਾਂ ਦਾ ਕੀ ਕਹਿਣਾ ਉਹ ਸੁਣਦੇ ਹਾਂ।
ਰੁਕ ਜਾ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਫਤਿਹ ਨਾਲ ਬੁਲਾਉਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਰਾਮਦਾਸ ਜੀ ਦੀ ਕਿਰਪਾ ਨਾਲ ਜੋ ਅਸੀਂ ਸ਼ੁਰੂ ਤੋਂ ਅਸੀਂ ਕੰਮ ਕਰ ਰਹੇ ਹਾਂ ਦਸਤਾਰ ਲਈ 10-12 ਸਾਲ ਤੋਂ। ਪਹਿਲੇ ਅਸੀਂ ਇੱਕ ਹੋਰ ਕੰਪਨੀ ਲਈ ਕੰਮ ਕਰਦੇ ਸੀ। ਹੁਣ ਕਾਫੀ ਟਾਈਮ ਤੋਂ ਸਾਨੂੰ ਇਹ ਫੀਲ ਹੋ ਰਿਹਾ ਸੀ ਕਿ ਅਸੀਂ ਇੱਕ ਆਪ ਦਾ ਬ੍ਰਾਂਡ ਲਾਂਚ ਕਰਨਾ ਹੈ, ਜੋ ਕਿ ਪੱਗਾਂ ਦੇ ਕੱਪੜੇ ਨੂੰ, ਵਧੀਆ ਕੱਪੜੇ ਨੂੰ ਅਸੀਂ ਘੱਟ ਰੇਟ ਦੇ ਵਿੱਚ ਲੈ ਕੇ ਆਉਣਾ ਹੈ, ਕਿਉਂਕਿ ਰੇਟਾਂ ਦੀ ਜਿਹੜੀ ਮਾਰ ਹੈ ਉਹ ਕੰਪਨੀਆਂ ਵੱਲੋਂ ਬਹੁਤ ਜ਼ਿਆਦਾ ਪੈ ਰਹੀ ਹੈ। ਤੇ ਅਸੀਂ ਜੋ ਕੱਪੜਾ ਬਣਾਇਆ ਹੈ, ਉਹਦੇ ਜਿਹੜੇ ਰੇਟ ਲਾਂਚ ਕੀਤੇ ਬਾਜ਼ਾਰ ਦੇ ਵਿੱਚ, ਉਹ ਬਾਜ਼ਾਰ ਨਾਲੋਂ ਬਹੁਤ ਘੱਟ ਹੋਣਗੇ ਤੇ ਕੁਆਲਿਟੀ ਬਹੁਤ ਫਾਈਨ ਹੋਣਗੀ। ਤੇ ਅਸੀਂ ਕੋਸ਼ਿਸ਼ ਇਹ ਕਰ ਰਹੇ ਹਾਂ ਕਿ ਰੰਗ ਜ਼ਿਆਦਾ ਤੋਂ ਜ਼ਿਆਦਾ ਆਉਣ। ਹੁਣ ਐਕਸਪੀਰੀਅੰਸ ਇੰਨਾ ਹੋ ਚੁੱਕਿਆ, 12-13 ਸਾਲ ਤੋਂ ਕੋਸ਼ਿਸ਼ ਕਰ ਰਹੇ ਹਾਂ ਕਿ ਵਧੀਆ ਕੱਪੜਾ ਬਣਾ ਕੇ ਦਈਏ ਕਿ ਜਦੋਂ ਵੀ ਸਾਡੇ ਪੰਜਾਬੀ ਵੀਰ ਪੱਗ ਬੰਨ੍ਹਦੇ ਆ ਸਵੇਰੇ, ਉਹਨਾਂ ਦੀ ਪੋਣੀ ਕਰਦੇ ਆ ਸਵੇਰੇ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਾ ਆਵੇ। ਸਾਡੀ ਕੋਸ਼ਿਸ਼ ਇਹ ਹੈ ਕਿ ਕੱਪੜਾ ਇੰਨਾ ਵਧੀਆ ਬਣਾ ਕੇ ਦਈਏ ਕਿ ਸਵੇਰੇ ਜਦੋਂ ਪੋਣੀ ਕਰਦੇ ਆ ਪੱਗ ਦਾ ਲੜ ਨਾ ਘਟੇ। ਲਗਾਤਾਰ ਇਸ ਮੁਹਿੰਮ ਨੂੰ ਅਸੀਂ 10-12 ਸਾਲ ਤੋਂ ਚਲਾ ਰਹੇ ਹਾਂ, ਕਿਉਂਕਿ ਪੱਗ ਦਾ ਕੱਪੜਾ ਲਗਾਤਾਰ ਕਿਉਂਕਿ ਰੇਟ ਵਧਣ ਕਰਕੇ ਕੁਆਲਿਟੀ ਕੰਪਨੀਆਂ ਘਟਾ ਰਹੀਆਂ। ਜਿੰਨੀਆਂ ਵੀ ਕੰਪਨੀਆਂ, ਉਹ ਪੱਗ ਦੀ ਕੁਆਲਿਟੀ ਡਾਊਨ ਕਰ ਦਿੰਦੀਆਂ, ਰੇਟ ਨਹੀਂ ਉਹਦਾ, ਮਤਲਬ ਰੇਟ ਵਧਣ ਕਰਕੇ। ਸੋ ਅਸੀਂ ਜੋ ਚੀਜ਼ਾਂ ਲੈ ਕੇ, ਜਿਹੜੀ ਚੀਜ਼ਾਂ ਦੀ ਪਰੇਸ਼ਾਨੀ ਸਾਨੂੰ 10-12 ਸਾਲ ਤੋਂ ਅਸੀਂ ਚੈੱਕ ਕਰ ਰਹੇ ਸੀ ਕੁਆਲਿਟੀਆਂ ਬਣਾ ਬਣਾ ਕੇ, ਹੁਣ ਅਸੀਂ ਕੁਆਲਿਟੀ ਵੀ ਫਾਈਨ ਕੀਤੀ ਹੈ ਤੇ ਰੇਟ ਵੀ ਘੱਟ ਕੀਤਾ ਹੈ। ਸਾਡੀ ਕੋਸ਼ਿਸ਼ ਇਹ ਹੈ, ਸਾਡੇ ਸਾਰੇ ਪੰਜਾਬੀ ਵੀਰਾਂ ਨੂੰ ਅਸੀਂ ਇੰਨਾ ਵਧੀਆ ਕੱਪੜਾ ਬਣਾ ਕੇ ਦਈਏ, ਜੋ ਕਿ ਡਿਵਾਈਨ ਦਸਤਾਰ ਦੇ ਵਿੱਚ ਅਸੀਂ ਗੌਰਵ ਗੋਲਡ ਅਸੀਂ ਮਤਲਬ ਕੁਆਲਿਟੀ ਬਣਾਈ ਆ। ਦੇਖੋ ਤੁਸੀਂ, ਇੱਕ ਦਾ ਨਾਮ ਰੱਖਿਆ ਸੀ ਗੌਰਵ ਗੋਲਡ, ਨਾਮ ਰੱਖਿਆ ਗੌਰਵ ਗੋਲਡ, ਇੱਕ ਦਾ ਨਾਮ ਰੱਖਿਆ ਗੌਰਵ ਗੋਲਡ ਸੁਪਰ। ਦੋ ਕੁਆਲਿਟੀਆਂ ਅਸੀਂ ਲਾਂਚ ਕਰ ਰਹੇ ਹਾਂ। ਸਰ, ਪਲੀਜ਼ ਆ ਤੁਸੀਂ, ਆਹ ਦੋ ਕੁਆਲਿਟੀਆਂ ਅਸੀਂ ਲਾਂਚ ਕਰ ਰਹੇ ਹਾਂ ਤੇ ਇਹਦੇ ਵਿੱਚ ਅਸੀਂ ਆਹ ਸਾਰਾ ਸਾਡਾ ਸ਼ੇਡ ਕਾਰਡ ਹੈ। 150 ਕਲਰ ਅਸੀਂ ਗੌਰਵ ਗੋਲਡ ਦੇ ਵਿੱਚ ਕਰ ਰਹੇ ਹਾਂ ਤੇ 70 ਕਲਰ ਅਸੀਂ ਗੌਰਵ ਗੋਲਡ ਸੁਪਰ ਦੇ ਵਿੱਚ ਕਰ ਰਹੇ ਹਾਂ। ਕਲਰਾਂ ਦੀ ਕੁਆਲਿਟੀ ਬਹੁਤ ਫਾਈਨ ਹੋਊਗੀ, ਕਿਸੇ ਤਰ੍ਹਾਂ ਦੀ ਕੋਈ ਕੰਪਲੇਂਟ ਨਹੀਂ ਆਊਗੀ। ਜਲਦੀ ਅਸੀਂ ਇਹਦੇ ਫਰੈਂਚਾਈਜ਼ੀਆਂ ਵੀ ਦੇਣ ਜਾ ਰਹੇ ਹਾਂ ਤੇ ਸਟੋਰ ਪੂਰੇ ਪੰਜਾਬ ਦੇ ਵਿੱਚ ਇਹਦੇ ਓਪਨ ਹੋਣਗੇ। ਡਿਵਾਈਨ ਦਸਤਾਰ ਸਾਡਾ ਆਪ ਦਾ ਇੱਕ ਬ੍ਰਾਂਡ ਹੈ ਜੋ ਕਿ ਅਸੀਂ ਸੋਚਿਆ ਬਣਾਉਣ ਲਈ। ਇਹ ਰੱਬ ਦੀ ਰਹਿਮਤ ਹੈ, ਜੋ ਕਿ ਰੱਬ ਦੀ ਦਾਤ ਹੈ, ਜੋ ਕਿ ਇਹਨੂੰ ਅਸੀਂ ਇੰਗਲਿਸ਼ ਵਿੱਚ ਡਿਵਾਈਨ ਦਸਤਾਰ ਕਹਿ ਦਈਏ ਜਾਂ ਕੁਛ ਵੀ, ਜੋ ਕਿ ਸਾਨੂੰ ਪੱਗ ਜਿਹੜੀ ਹੈਗੀ ਸਾਨੂੰ ਵਿਰਾਸਤ ਵਿੱਚ ਮਿਲੀ ਹੈ ਤੇ ਪੰਜਾਬੀ ਭਰਾਵਾਂ ਨੇ ਸਾਡਾ ਬਹੁਤ ਸਾਥ ਦਿੱਤਾ ਹੈ, ਅਸੀਂ ਉਹਨਾਂ ਲਈ ਕੰਮ ਕਰ ਰਹੇ ਹਾਂ। ਪੱਗ ਨੂੰ ਵਧੀਆ ਬਿਹਤਰ ਬਣਾਉਣ ਲਈ ਸਾਰੀ ਜ਼ਿੰਦਗੀ ਲੱਗੇ ਰਵਾਂਗੇ, ਇਹ ਸਾਡਾ ਟੀਚਾ।
ਬਹੁਤ ਸਾਰੇ ਬ੍ਰਾਂਡ ਅੱਜ ਕੱਲ੍ਹ ਚੱਲ ਰਹੇ ਆ ਜੀ, ਤੇ ਉਹ ਡਿਵਾਈਨ ਕਿਵੇਂ ਮੁਕਾਬਲਾ ਕਰੂ?
ਦੇਖੋ ਜੀ, ਡਿਵਾਈਨ ਮੁਕਾਬਲਾ ਕਿਸੇ ਨਾਲ ਨਹੀਂ ਹੈਗਾ, ਸਾਡਾ ਪਹਿਲੇ ਵੀ ਕਿਸੇ ਨਾਲ ਨਹੀਂ ਸੀਗਾ। ਅਸੀਂ ਆਪ ਦੀ ਕੋਸ਼ਿਸ਼ ਜਾਰੀ ਰੱਖਾਂਗੇ, ਅਸੀਂ ਆਪ ਦੀ ਮਿਹਨਤ ਜਾਰੀ ਰੱਖਾਂਗੇ। ਅਸੀਂ ਕਿਸੇ ਨਾਲ ਕੋਈ ਮੁਕਾਬਲਾ ਨਹੀਂ ਕਰਨਾ, ਕਿਉਂਕਿ ਸਭ ਨੇ ਆਪ ਆਪ ਦਾ ਜ਼ੋਰ ਲਾਣਾ ਹੈ, ਆਪ ਆਪ ਦੀ ਕਿਸਮਤ ਕਰਨੀ ਹੈ, ਸਭ ਨੇ ਆਪ ਆਪ ਦੀ ਮਿਹਨਤ ਨਾਲ ਕੰਮ ਕਰਨਾ ਹੈ। ਅਸੀਂ ਆਪ ਦੀ ਐਕਸਪੀਰੀਅੰਸ ਦੇ ਨਾਲ, ਜਿੰਨਾ ਸਾਡੀ ਟੀਮ ਨੂੰ ਐਕਸਪੀਰੀਅੰਸ ਹੈ, ਅਸੀਂ 12-15 ਸਾਲ ਤੋਂ ਲਗਾਤਾਰ ਲੱਗੇ ਹੋਏ ਹਾਂ ਪੱਗ ਬਣਾਉਣ ਲਈ, ਪੱਗ ਸਪਲਾਈ ਕਰਨ ਲਈ, ਸਟੋਰ ਬਣਾਉਣ ਲਈ, ਕਿਉਂਕਿ ਸਟੋਰ ਵੀ ਜਿਹੜੇ ਬਣਾਏ ਸੀ, ਉਹ ਵੀ ਸਾਡੀ ਪੂਰੀ ਟੀਮ ਨੇ ਪਹਿਲੇ ਇਕਜੁੱਟ ਹੋ ਕੇ ਬਣਾਏ ਸੀ। ਹੁਣ ਵੀ ਮਾਤੂ ਸ਼੍ਰੀ ਦਸਤਾਰ ਜਿਹੜੀ ਪਹਿਲੇ ਟੀਮ ਸੀਗੀ, ਉਹੀ ਵਰਕ ਇੱਥੇ ਡਿਵਾਈਨ ਦਸਤਾਰ ਦੇ ਵਿੱਚ ਚੱਲੂਗਾ। ਅਸੀਂ ਪ੍ਰੋਪਰ ਕੰਮ ਕਰਾਂਗੇ, ਵਧੀਆ ਬਣਾ ਕੇ ਦੇਵਾਂਗੇ, ਕੱਪੜੇ ਦੇ ਵਿੱਚ ਕਿਸੇ ਤਰ੍ਹਾਂ ਦੀ ਕਮੀ ਨਹੀਂ ਆਊਗੀ।
ਗੌਰਵ ਜੀ, ਸ਼ੁਰੂਆਤੀ ਦੌਰ ਦੇ ਵਿੱਚ ਜਿਹੜੀ ਦਸਤਾਰ ਹੈ, ਸਿਰਫ ਬਾਘਾਪੁਰਾਣਾ ਹੀ ਮਿਲੇਗੀ ਜਾਂ ਹੋਰ ਵੀ ਸਟੋਰ ਤੇ ਅਵੇਲੇਬਲ?
ਨਹੀਂ, ਇਹ ਘੱਟੋ ਘੱਟ ਇਸ ਟਾਈਮ ਪੰਜਾਬ ਦੇ 97 ਸਟੋਰਸ ਦੇ ਵਿੱਚ ਇਹ ਅਵੇਲੇਬਲ ਮਿਲੂਗੀ। ਹਾਲੇ ਉਹਦੇ ਬਾਹਰ ਬੋਰਡ ਨਹੀਂ ਲੱਗਿਆ, ਸ਼ਾਪਕੀਪਰਸ ਦੇ ਕੋਲ ਅਸੀਂ ਅਵੇਲੇਬਲ ਕਰਤੀ ਹੈ। 97 ਕੋਲ ਸਾਡੇ ਸ਼ੇਡ ਕਾਰਡ ਪਹੁੰਚ ਗਏ ਹੈ। ਜਲਦੀ ਸਟੋਰਸ ਦੇ ਜਿਹੜੇ ਬੋਰਡ ਹੈ ਉਹ ਜਾਰੀ ਹੋ ਜਾਣਗੇ ਲੱਗੇ।
ਦਸਤਾਰ ਦੇ ਨਾਲ ਤੁਹਾਡੇ ਹੋਰ ਕਿਹੜੇ ਕਿਹੜੇ ਪ੍ਰੋਡਕਟ ਆ ਜਿਹੜੇ ਮਾਰਕੀਟ ਦੇ ਵਿੱਚ ਇਸ ਟਾਈਮ ਹੈਗੇ ਆ?
ਦਸਤਾਰ ਦੇ ਨਾਲ ਅਸੀਂ ਮਾਰਕੀਟ ਦੇ ਵਿੱਚ ਤਾਂ ਸਾਡੇ ਅੰਕਲ ਓਮ ਦੇ ਨਾਮ ਤੇ ਜਿਹੜੇ ਸਟੋਰ ਹੈ, ਉਹ ਕਾਦੀਆਂ ਦੇ ਵਿੱਚ ਹੈ, ਇੱਕ ਸੈਕੰਡ ਬ੍ਰਾਂਚ ਇੱਥੇ ਬਾਘੇ ਪੁਰਾਣੇ ਹੈ। ਦੋ ਸਟੋਰ ਇਸ ਟਾਈਮ ਅੰਕਲ ਓਮ ਦੇ ਚੱਲ ਰਹੇ ਸਾਡੇ। ਤੇ ਡਿਵਾਈਨ ਦਸਤਾਰ ਦਾ ਪਹਿਲਾ ਸਟੋਰ ਫਰੈਂਚਾਈਜ਼ੀ ਜੰਡਿਆਲਾ ਗੁਰੂ ਅਸੀਂ 5 ਤਰੀਕ ਨੂੰ ਅਸੀਂ ਓਪਨ ਕਰਨ ਜਾ ਰਹੇ ਹਾਂ, 5 ਨੂੰ ਪਰਸੋਂ।
ਕਿਸ ਤਰ੍ਹਾਂ ਜਿਹੜਾ ਹੈਗਾ ਲੋਕ ਤੁਹਾਡੇ ਨਾਲ ਵੱਧ ਤੋਂ ਵੱਧ ਜੁੜਨ, ਕਿਸ ਤਰ੍ਹਾਂ ਉਹਨਾਂ ਦਾ ਵਿਸ਼ਵਾਸ ਤੁਸੀਂ ਜਿੱਤੋਗੇ?
ਦੇਖੋ ਜੀ, ਵਿਸ਼ਵਾਸ ਵਧੀਆ ਕੁਆਲਿਟੀ, ਘੱਟ ਰੇਟ ਤੇ ਵਧੀਆ ਕਲਰ ਤੇ ਨਿਊ ਨਿਊ ਕਲਰ ਚਾਹੀਦੇ ਆ। ਉਹਦੇ ਨਾਲ ਕਸਟਮਰ ਵੀ ਜੁੜਦਾ ਹੈ ਤੇ ਕਸਟਮਰ ਸੈਟੀਸਫਾਈ ਵੀ ਹੁੰਦਾ।
ਰੰਗਾਂ ਨੂੰ ਲੈ ਕੇ ਜ਼ਿਆਦਾਤਰ ਪੱਗਾਂ ਦੀ ਪ੍ਰੋਬਲਮ ਆਉਂਦੀ ਹੈ ਵੀ ਰੰਗ ਬਹੁਤ ਜਲਦੀ ਉੱਡ ਜਾਂਦੇ ਆ। ਤੁਸੀਂ ਰੰਗਾਂ ਨੂੰ ਲੈ ਕੇ ਕਿਸ ਤਰ੍ਹਾਂ ਦੀ ਗਾਰੰਟੀ?
ਰੰਗ ਦੇ ਵਿੱਚ ਭਾਜੀ ਅਸੀਂ 90 ਡੇਜ਼ ਦੀ ਕੰਪਨੀ ਗਾਰੰਟੀ ਦੇ ਰਹੀ ਹੈ। ਪੱਗ ਸਾਡੇ ਕੋਲ ਕੋਈ ਵੀ ਲੈ ਕੇ ਜਾਊਗਾ, 90 ਡੇਜ਼ ਤੱਕ ਆਪਣਾ ਬਿੱਲ ਸੰਭਾਲ ਕੇ ਰੱਖੇ। ਅਗਰ ਪੱਗ ਕਲਰ ਚਲਾ ਜਾਂਦਾ ਹੈ ਜਾਂ ਪੱਗ ਫੇਡ ਹੋ ਜਾਂਦੀ ਹੈ, 90 ਡੇਜ਼ ਦੇ ਵਿੱਚ ਬਿੱਲ ਕਸਟਮਰ ਦੇ ਕੋਲ ਹੋਣਾ ਚਾਹੀਦਾ ਹੈ। ਉਹ ਪੱਗ ਸਾਡੇ ਸਾਰੇ ਸਟੋਰਾਂ ਤੋਂ ਚੇਂਜ ਹੋਈ ਜਾਊਗੀ। ਪ੍ਰੋਗਰਾਮ ਪਹਿਲੇ ਅਸੀਂ ਬਹੁਤ ਵੱਡਾ ਮਿੱਥਿਆ ਹੋਇਆ ਸੀਗਾ, ਲੇਕਿਨ ਪੰਜਾਬ ਦੇ ਹਾਲਾਤ ਜੋ ਅਸੀਂ ਦੇਖ ਰਹੇ ਹਾਂ, ਜੋ ਸਾਡੇ ਪੰਜਾਬੀ ਵੀਰ ਜਿਹੜੇ ਸਾਡੇ ਘਰਾਂ ਤੋਂ ਬੇਘਰ ਹੋਏ ਹੋਏ ਹੈ, ਪਾਣੀ ਨੇ ਸਾਡੇ ਤੇ ਕੁਦਰਤ ਨੇ ਬਹੁਤ ਵੱਡੀ ਮਾਰ ਮਾਰੀ ਵੀ ਹੈ, ਉਸ ਚੀਜ਼ ਨੂੰ ਦੇਖਦੇ ਹੋਏ ਅਸੀਂ ਸਾਰਾ ਪ੍ਰੋਗਰਾਮ ਪੋਸਟਪੋਨ ਕਰਤਾ। ਸਾਡੇ ਹੋਟਲ ਵੀ ਬੁੱਕ ਸੀਗੇ ਜਿੱਥੇ ਕਿ ਅਸੀਂ ਇੱਕ ਫੰਕਸ਼ਨ ਕਰਵਾਉਣਾ ਸੀਗਾ, ਉਹ ਅਸੀਂ ਸਾਰਾ ਮਤਲਬ ਪੋਸਟਪੋਨ ਕਰਕੇ ਅਸੀਂ ਇੱਕ ਕੇਕ, ਮਤਲਬ ਕੇਕ ਕੱਟ ਰਹੇ ਹਾਂ ਤੇ ਡਿਵਾਈਨ ਦਸਤਾਰ ਦੀ ਓਪਨਿੰਗ ਕਰ ਰਹੇ ਹਾਂ, ਕਿਉਂਕਿ ਸਾਡੇ ਅਗਲੇ ਸਟੋਰਾਂ ਦੀ ਡੇਟ ਬੰਨ੍ਹੀ ਵੀ ਹੈ ਉਸ ਕਰਕੇ। ਨਹੀਂ ਤਾਂ ਇਹ ਜਿਹੜੇ ਦਿਨ ਚੱਲ ਰਹੇ ਆ, ਸਾਡਾ ਬਿਲਕੁਲ ਦਿਲ ਨਹੀਂ ਕਰਦਾ ਕਿ ਅਸੀਂ ਇਸ ਤਰ੍ਹਾਂ ਦਾ ਕੋਈ ਮਹੂਰਤ ਕਰੀਏ ਜਾਂ ਅਸੀਂ ਸ਼ੁਰੂਆਤ ਕਰੀਏ।
ਤੁਸੀਂ ਇਸ ਸਮੇਂ ਹੜ੍ਹ ਪੀੜਤਾਂ ਲਈ ਰਾਸ਼ਨ ਵੀ ਭੇਜ ਰਹੇ ਹੋ, ਕੀ ਔਰ ਕਿੱਥੇ ਭੇਜ ਰਹੇ ਹੋ?
ਅਸੀਂ ਜੋ ਫੰਕਸ਼ਨ ਤੇ ਅਸੀਂ ਸੋਚਿਆ ਸੀ ਵੀ ਅਸੀਂ ਸਾਡੇ ਫੰਕਸ਼ਨ ਤੇ ਇੰਨਾ ਖਰਚ ਹੋਣਾ ਹੈ, ਅਸੀਂ ਉਹ ਫੰਕਸ਼ਨ ਦੇ ਖਰਚ ਨੂੰ ਕੱਟ ਕੇ ਅਸੀਂ ਉਹ ਸਾਰਾ ਰਾਸ਼ਨ ਜਿਹੜਾ ਹੈਗਾ ਉਹਦਾ ਖਰਚ ਅਸੀਂ ਸਾਰਾ ਆਪਣੇ ਜਿਹੜੇ ਪੰਜਾਬੀ ਵੀਰਾਂ ਨੂੰ ਜਿਹੜੀ ਨੀਡ ਹੈ ਇਸ ਟਾਈਮ, ਉਹ ਅਸੀਂ ਪਹੁੰਚਾਉਣ ਦੀ। ਅਜਨਾਲੇ ਸਾਡੇ ਐਮਐਲਏ ਸਾਹਿਬ ਗਏ ਹੋਏ ਹੈ, ਉੱਥੇ ਉਹ ਸੇਵਾ ਚੱਲ ਰਹੀ ਹੈ ਤੇ ਜਿਹੜੇ ਆਪਣੇ ਖਾਲਸਾ ਏਡ ਵਾਲੇ ਰਵੀ ਸਿੰਘ ਜੀ ਦੀ ਟੀਮ ਉੱਥੇ ਕੰਮ ਕਰ ਰਹੀ ਹੈ, ਉਹਨਾਂ ਦੇ ਨਾਲ ਵੀ ਸਾਡਾ ਕੋਆਰਡੀਨੇਟ ਹੋਇਆ। ਅਸੀਂ ਲਗਾਤਾਰ ਉਹਨਾਂ ਨੂੰ ਅਸੀਂ ਸੇਵਾ ਪਹੁੰਚਾਉਂਦੇ ਰਹਾਂਗੇ।
ਪਹਿਲਾਂ ਤਾਂ ਮੈਂ ਬਹੁਤ-ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ ਸਾਰੇ ਬਾਘਾਪੁਰਾਣਾ ਨਿਵਾਸੀਆਂ ਨੂੰ, ਖਾਸ ਕਰਕੇ ਸਾਡੇ ਅੰਕਲ ਓਮ ਪ੍ਰਕਾਸ਼ ਜੀ ਖੁਰਾਨਾ ਜੀ ਨੂੰ, ਉਹਨਾਂ ਦੇ ਬੇਟੇ ਸੁਪੁੱਤਰ ਗੌਰਵ ਖੁਰਾਨਾ ਜੀ ਨੂੰ, ਜਿਨ੍ਹਾਂ ਨੇ ਇਹ ਇੱਕ ਨਵਾਂ ਉਪਰਾਲਾ, ਮਤਲਬ ਸਿੱਖੀ ਦੀ ਇੱਕ ਦਸਤਾਰ ਜਿਹੜੀ ਹੈ ਸਿੱਖੀ ਨਾਲ ਜੁੜੀ ਹੋਈ ਹੈ, ਇਹ ਇਹਨਾਂ ਨੇ ਬਹੁਤ ਹੀ ਵਧੀਆ ਉਪਰਾਲਾ ਕੀਤਾ ਹੈ। ਇਹ ਸਟੋਰ ਖੋਲ੍ਹ ਕੇ ਇਹ ਆਪਦਾ ਨਾਂ, ਇਹਨਾਂ ਨੇ ਆਪਦਾ ਬ੍ਰਾਂਡ ਲਾਂਚ ਕੀਤਾ ਹੈ। ਇਹਨਾਂ ਨੂੰ ਮੈਂ ਮੁਬਾਰਕਬਾਦ ਤੇ ਸ਼ੁਭ ਕਾਮਨਾਵਾਂ ਦਿੰਦਾ ਹੈ। ਦੂਸਰਾ, ਇਹਨਾਂ ਨੇ ਉਸੇ ਟਾਈਮ ਤੇ ਜਿਵੇਂ ਇਹਨਾਂ ਨੇ ਦੱਸਿਆ ਕਿ ਜੋ ਖਰਚਾ ਇਹਦੀ ਉਦਘਾਟਨ ਤੇ ਕਰਨਾ ਸੀ, ਇਹਨਾਂ ਨੇ ਹੋਰ ਕਲਾਕਾਰ ਬੁਲਾਉਣੇ ਸੀ, ਵੱਡੀ ਪਾਰਟੀ ਰੱਖਣੀ ਸੀ, ਉਹ ਹਾਲਾਤ ਨੂੰ ਦੇਖਦੇ ਹੋਏ ਜਿਹੜਾ ਇਹ ਦੂਸਰਾ ਉਪਰਾਲਾ ਕਰ ਲਿਆ, ਇਸ ਲਈ ਵੀ ਇਹ ਵਧਾਈ ਦੇ ਪਾਤਰ ਨੇ ਕਿ ਇਹ ਬਾਘੇ ਪੁਰਾਣੇ ਚੋਂ ਇੰਨੇ ਤਿੰਨ ਅੱਜ ਗੱਡੀਆਂ ਜਾ ਰਹੀਆਂ ਨੇ ਇਹਨਾਂ ਦੀਆਂ, ਜਿਹੜੀਆਂ ਕਿ ਅਜਨਾਲਾ ਇਲਾਕੇ 'ਚ ਆਪਣੇ ਐਮਐਲਏ ਸਾਹਿਬ ਨੂੰ ਜਾ ਕੇ ਉੱਥੇ ਜਿਨ੍ਹਾਂ ਨੂੰ ਹੜ੍ਹ ਪੀੜਤਾਂ ਨੂੰ ਲੋੜ ਹੈ, ਕਿਉਂਕਿ ਬਹੁਤ ਜ਼ਿਆਦਾ ਪ੍ਰੋਬਲਮ ਵਧੀ ਹੋਈ ਹੈ ਪੰਜਾਬ 'ਚ। ਇਹ ਵੀ ਇਹਨਾਂ ਨੇ ਚੰਗਾ ਸੋਚਿਆ ਵੀ ਆਪਾਂ ਪਾਰਟੀ ਨਾ ਕਰਕੇ, ਇਹੋ ਜਿਹੇ ਮਾਹੌਲ 'ਚ ਪਾਰਟੀ ਦਿੰਦਾ ਹੀ ਨਹੀਂ ਚੰਗਾ ਲੱਗਦਾ ਬੰਦਾ, ਪਰ ਫਿਰ ਵੀ ਕੁਝ ਮਜਬੂਰੀਆਂ ਕਰਕੇ ਇਹਨਾਂ ਨੇ ਇਹੋ ਜਿਹਾ ਸ਼ਾਰਟ ਜਿਹਾ ਫੰਕਸ਼ਨ ਕਰਕੇ ਇਹ ਬਹੁਤ ਵਧੀਆ ਕੀਤਾ ਹੈ ਤੇ ਇਸ ਵਾਸਤੇ ਵੀ ਇਹ ਵਧਾਈ ਦੇ ਪਾਤਰ ਨੇ ਵੀ ਇਹ ਹੜ੍ਹ ਪੀੜਤਾਂ ਲਈ ਇੰਨੀ ਵੱਡੀ ਰਾਸ਼ੀ ਭੇਜ ਰਹੇ ਹੈ।
ਕੀ ਕੀ ਸਮਾਨ ਜਿਹੜਾ ਸਰ ਭੇਜਿਆ ਜਾ ਰਿਹਾ?
ਸਰ, ਇਹਨਾਂ ਨੇ ਜੋ ਮੈਨੂੰ ਦੱਸਿਆ ਹੈ, ਕਾਫੀ ਪੈਕੇਟ ਇਕੱਠੇ ਕੀਤੇ ਨੇ ਇਹਨਾਂ ਨੇ, ਜਿਸ 'ਚ ਦਾਲਾਂ, ਰੋਟੀ ਤੇ ਹੋਰ ਸਮਾਨ, ਜੋ ਵੀ ਪਾਣੀ ਦਾ ਜੋ ਵੀ ਸਮਾਨ ਉੱਥੇ ਉਹਨਾਂ ਨੇ ਪੈਕੇਟ 'ਚ ਪਾਇਆ ਹੈ, ਉਹ ਜਾਣਗੇ ਇਹ ਟਰੱਕ ਲੈ ਕੇ ਉੱਥੇ, ਤੇ ਇਹ ਮਤਲਬ ਉਹਨਾਂ ਲਈ ਬਹੁਤ ਵੱਡੀ ਸਹਾਇਤਾ ਹੋਊਗੀ ਜਿਹੜੇ ਆਪਣੇ ਹੜ੍ਹ ਪੀੜਤ ਭਰਾ ਫਸੇ ਹੋਏ।